ਅਸੀਂ ਨੌਂ ਜੂਨ ਨੂੰ ਤੁਹਾਡੇ ਨਾਲ ਹੀ ਪ੍ਰੈਸ ਕਾਨਫਰੰਸ ਕੀਤੀ ਸੀ, ਰੱਖੇ ਸੀ ਪਬਲਿਕ ਦੇ, ਔਰ ਸਬੂਤ ਵੀ ਕੁਲਦੀਪ ਧਾਲੀਵਾਲ ਦੀ ਫੇਸਬੁੱਕ ਦੇ ਸੀਗੇ ਕਿ ਇੱਕ ਮੰਤਰੀ ਹੋ ਕੇ ਇੱਕ ਥਾਣੇ 'ਚ ਦੋ ਡਰੱਗਸ ਦੇ ਸਮਗਲਰਾਂ ਦੇ ਮਗਰ ਗਿਆ ਛੁਡਾਉਣ ਵਾਸਤੇ, ਜਿਨ੍ਹਾਂ ਕੋਲੋਂ ਪੰਜਾਹ ਗ੍ਰਾਮ ਹੈਰੋਇਨ ਫੜੀ ਗਈ ਸੀ। ਕਦੇ ਅੱਜ ਤੱਕ ਦੇਖਿਆ ਕਿ ਕੋਈ ਮੰਤਰੀ ਕਿਸੇ ਨੂੰ ਛੁਡਾਉਣ ਵਾਸਤੇ ਥਾਣੇ ਤੱਕ ਜਾਂਦਾ ਹੋਵੇ, ਆਪ ਜਾਵੇ? ਮੰਤਰੀ ਤੇ ਐਸਐਸਪੀ ਨੂੰ ਫੋਨ ਕਰ ਦਿੰਦਾ ਜਾਂ ਐਸਐਚਓ ਨੂੰ ਬਹੁਤੀ ਗੱਲ ਫੋਨ ਕਰ ਦੂ, ਡੀਐਸਪੀ ਨੂੰ ਫੋਨ ਕਰ ਦੂਗਾ। ਜੇ ਉਹ ਆਪ ਥਾਣੇ ਤੱਕ ਜਾਂਦਾ ਹੈ ਤੇ ਫਿਰ ਤੇ ਇਹ ਪ੍ਰਸ਼ਨ ਉੱਠਦਾ ਕਿ ਰਿਸ਼ਤਾ ਕਿਆ ਕਹਿਲਾਤਾ ਹੈ। ਔਰ ਭਾਰਤੀ ਜਨਤਾ ਪਾਰਟੀ ਨੇ ਉਹ ਇਸ਼ੂ ਨੂੰ ਜਿਹੜਾ ਹੈਗਾ ਪਬਲਿਕ ਡੋਮੇਨ 'ਚ ਲਿਆਂਦਾ ਸੀਗਾ, ਔਰ ਮੈਨੂੰ ਲੱਗਦਾ ਹੈ ਕਿ ਉਹਦੇ ਬਾਅਦ ਉਹਦੀ ਹੋਰ ਇਨਵੈਸਟੀਗੇਸ਼ਨ ਹੋਈ ਹੋਏਗੀ। ਇਹ ਤੇ ਹੁਣ ਸਰਕਾਰ ਹੀ ਦੱਸ ਸਕਦੀ ਹੈ, ਲੇਕਿਨ ਦੱਸਣਾ ਇਹਨਾਂ ਨੇ ਹੈ ਨਹੀਂ ਪਬਲਿਕ ਨੂੰ, ਹਰ ਗੱਲ ਤੇ ਪੋਚਾ ਹੀ ਪਾਣਾ। ਔਰ ਉਹਨਾਂ ਦਾ ਅੱਜ ਅਸਤੀਫਾ ਹੋਇਆ। ਔਰ ਮੈਂ ਸਮਝਦਾ ਕਿ ਭਾਰਤੀ ਜਨਤਾ ਪਾਰਟੀ ਨੇ ਜਿਹੜਾ ਅਜਨਾਲੇ ਥਾਣੇ ਵਾਲਾ ਐਪੀਸੋਡ ਡਰੱਗ ਸਮਗਲਰਾਂ ਦੇ ਨਾਲ ਆਮ ਆਦਮੀ ਪਾਰਟੀ ਦੇ ਸੰਬੰਧਾਂ ਦਾ ਖੁਲਾਸਾ ਕੀਤਾ ਸੀਗਾ, ਉਹਦੇ ਅਸੀਂ ਨੌਂ ਜੂਨ ਨੂੰ ਤੁਹਾਡੇ ਨਾਲ ਹੀ ਪ੍ਰੈਸ ਕਾਨਫਰੰਸ ਕੀਤੀ ਸੀ, ਰੱਖੇ ਸੀ ਪਬਲਿਕ ਦੇ, ਔਰ ਸਬੂਤ ਵੀ ਕੁਲਦੀਪ ਧਾਲੀਵਾਲ ਦੀ ਫੇਸਬੁੱਕ ਦੇ ਸੀਗੇ ਕਿ ਇੱਕ ਮੰਤਰੀ ਹੋ ਕੇ ਇੱਕ ਥਾਣੇ 'ਚ ਦੋ ਡਰੱਗਸ ਦੇ ਸਮਗਲਰਾਂ ਦੇ ਮਗਰ ਗਿਆ ਛੁਡਾਉਣ ਵਾਸਤੇ, ਜਿਨ੍ਹਾਂ ਕੋਲੋਂ ਪੰਜਾਹ ਗ੍ਰਾਮ ਹੈਰੋਇਨ ਫੜੀ ਗਈ ਸੀ। ਕਦੇ ਅੱਜ ਤੱਕ ਦੇਖਿਆ ਕਿ ਕੋਈ ਮੰਤਰੀ ਕਿਸੇ ਨੂੰ ਛੁਡਾਉਣ ਵਾਸਤੇ ਥਾਣੇ ਤੱਕ ਜਾਂਦਾ ਹੋਵੇ, ਆਪ ਜਾਵੇ? ਮੰਤਰੀ ਤੇ ਐਸਐਸਪੀ ਨੂੰ ਫੋਨ ਕਰ ਦਿੰਦਾ ਜਾਂ ਐਸਐਚਓ ਨੂੰ ਬਹੁਤੀ ਗੱਲ ਫੋਨ ਕਰ ਦੂ, ਡੀਐਸਪੀ ਨੂੰ ਫੋਨ ਕਰ ਦੂਗਾ। ਜੇ ਉਹ ਆਪ ਥਾਣੇ ਤੱਕ ਜਾਂਦਾ ਹੈ ਤੇ ਫਿਰ ਤੇ ਇਹ ਪ੍ਰਸ਼ਨ ਉੱਠਦਾ ਕਿ ਰਿਸ਼ਤਾ ਕਿਆ ਕਹਿਲਾਤਾ ਹੈ। ਔਰ ਭਾਰਤੀ ਜਨਤਾ ਪਾਰਟੀ ਨੇ ਉਹ ਇਸ਼ੂ ਨੂੰ ਜਿਹੜਾ ਹੈਗਾ ਪਬਲਿਕ ਡੋਮੇਨ 'ਚ ਲਿਆਂਦਾ ਸੀਗਾ, ਔਰ ਮੈਨੂੰ ਲੱਗਦਾ ਹੈ ਕਿ ਉਹਦੇ ਬਾਅਦ ਉਹਦੀ ਹੋਰ ਇਨਵੈਸਟੀਗੇਸ਼ਨ ਹੋਈ ਹੋਏਗੀ। ਇਹ ਤੇ ਹੁਣ ਸਰਕਾਰ ਹੀ ਦੱਸ ਸਕਦੀ ਹੈ, ਲੇਕਿਨ ਦੱਸਣਾ ਇਹਨਾਂ ਨੇ ਹੈ ਨਹੀਂ ਪਬਲਿਕ ਨੂੰ, ਹਰ ਗੱਲ ਤੇ ਪੋਚਾ ਹੀ ਪਾਣਾ। ਔਰ ਉਹਨਾਂ ਦਾ ਅੱਜ ਅਸਤੀਫਾ ਹੋਇਆ। ਔਰ ਮੈਂ ਸਮਝਦਾ ਕਿ ਭਾਰਤੀ ਜਨਤਾ ਪਾਰਟੀ ਨੇ ਜਿਹੜਾ ਅਜਨਾਲੇ ਥਾਣੇ ਵਾਲਾ ਐਪੀਸੋਡ ਡਰੱਗ ਸਮਗਲਰਾਂ ਦੇ ਨਾਲ ਆਮ ਆਦਮੀ ਪਾਰਟੀ ਦੇ ਸੰਬੰਧਾਂ ਦਾ ਖੁਲਾਸਾ ਕੀਤਾ ਸੀਗਾ, ਉਹਦੇ